Punjab ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਇੱਕ ਸੌ ਪੈਂਤੀ ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ। ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਮਾਨਯੋਗ ਸੀ ਪੀ ਸਾਹਿਬ ਵੱਲੋਂ ਅਤੇ ਵੱਖ-ਵੱਖ ਅਫਸਰਾਂ, ਉੱਚ ਅਫਸਰਾਂ ਵੱਲੋਂ ਸਮੇਂ-ਸਮੇਂ 'ਤੇ ਹਦਾਇਤਾਂ ਆਉਂਦੀਆਂ ਨੇ, ਜਿਹੜੇ ਅਸਲਾ ਲਾਇਸੈਂਸ ਬਣਦੇ ਨੇ, ਰੀਨਿਊ ਹੁੰਦੇ ਨੇ ਜਾਂ ਐਡੀਸ਼ਨਲ ਹੁੰਦੇ ਨੇ, ਉਹਨਾਂ ਨੂੰ ਵੈਰੀਫਿਕੇਸ਼ਨ ਵੀ ਕੀਤਾ ਜਾਵੇ। ਉਹਦੇ ਵੱਖ-ਵੱਖ ਕਾਗਜ਼ਾਤ ਅਸੀਂ ਚੈੱਕ ਕਰਦੇ ਹਾਂ। ਇਸੇ ਦੌਰਾਨ ਤਿੰਨ ਲਾਇਸੈਂਸ ਆਏ ਸੀ ਸਾਡੇ ਕੋਲੇ। ਸੰਜੀਵ ਮਲਿਕ ਨਿਊ ਸ਼ਿਵਪੁਰੀ ਦਾ ਵਾ, ਸਚਦੇਵ ਸਿੰਘ ਧਾਲੀਵਾਲ ਆ, ਇਹਦਾ ਨਵਾਂ ਲਾਇਸੈਂਸ ਸੀ, ਅਤੇ ਇੱਕ ਮਨੀਸ਼ ਮਲਿਕ ਦਾ ਸੀ ਐਡੀਸ਼ਨ ਵਾਸਤੇ। ਲਾਇਸੈਂਸ ਪਹਿਲਾਂ ਬਣਿਆ ਸੀ, ਹੋਰ ਵੈਪਨ ਲੈਣ ਵਾਸਤੇ ਐਡੀਸ਼ਨ ਕਰਾਉਣ ਵਾਸਤੇ ਆਏ ਸੀ। ਜਦੋਂ ਇਹਨਾਂ ਦੇ ਡੋਪ ਟੈਸਟਾਂ ਦੀ ਰਿਪੋਰਟ ਚੈੱਕ ਕੀਤੀ, ਜੋ ਸਿਵਲ ਹਸਪਤਾਲ ਲੁਧਿਆਣਾ ਦੇ ਸੀ, ਤਾਂ ਉਹ ਸ਼ੱਕੀ ਲੱਗੀ ਸਾਨੂੰ। ਉਹਦੇ ਸੰਬੰਧੀ ਅਸੀਂ ਲਿਖ ਕੇ ਸਿਵਲ ਸਰਜਨ ਦਫ਼ਤਰ ਨੂੰ ਭੇਜ ਦਿੱਤਾ, ਜੋ ਪੜਤਾਲ ਤੋਂ ਬਾਅਦ ਆਇਆ ਵੀ ਉੱਥੋਂ ਸਿਵਲ ਹਸਪਤਾਲ ਤੋਂ ਇਹ ਡੋਪ ਟੈਸਟ ਨਹੀਂ ਹੋਏ, ਜਿਸ ਦੇ ਆਧਾਰ 'ਤੇ ਰਿਪੋਰਟ ਬਣਾ ਕੇ ਮਾਨਯੋਗ ਸੀ ਪੀ ਸਾਹਿਬ ਨੂੰ ਭੇਜੀ। ਉਸ ਦੇ ਆਧਾਰ 'ਤੇ ਮੁਕੱਦਮਾ ਨੰਬਰ ਦੋ ਸੌ ਇਕਾਹਠ, ਦੋ ਸੌ ਬਾਹਠ, ਦੋ ਸੌ ਤਰੇਹਠ ਵੱਖ-ਵੱਖ ਧਾਰਾਵਾਂ ਅਧੀਨ ਡਿਵੀਜ਼ਨ ਨੰਬਰ ਪੰਜ ਦਰਜ ਕੀਤਾ ਗਿਆ ਹੈ।
ਅ, ਸਰ, ਜਿਸ ਤਰ੍ਹਾਂ ਹੁਣ ਮਾਮਲੇ ਦਰਜ ਕੀਤੇ ਗਏ ਨੇ, ਇਸ ਤੋਂ ਪਹਿਲਾਂ ਵੀ ਜਿਹੜੇ ਮਾਮਲੇ ਦਰਜ ਕੀਤੇ ਗਏ ਸੀ, ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਜਾਂ ਜਿਹੜੇ ਲੋਕ ਅ, ਜਾਅਲੀ ਕਰਵਾਉਂਦੇ ਨੇ, ਕੀ ਉਹਨਾਂ ਨੂੰ ਤਾੜਨਾ?
ਉਹਨਾਂ ਨੂੰ ਤਾੜਨਾ ਇਹ ਹੈ ਵੀ ਗਲਤ ਕੰਮ ਨਾ ਕਰੋ। ਜੋ ਤੁਹਾਡਾ ਸਹੀ ਆ ਡਾਕੂਮੈਂਟ ਆ, ਉਹ ਲੈ ਕੇ ਆਓ, ਆਪਣਾ ਵੈਲਿਡ ਡੋਪ ਟੈਸਟ ਕਰਾਓ, ਜੋ ਕਾਨੂੰਨ ਮੁਤਾਬਕ ਹੈ, ਮਾਨਤਾ ਪ੍ਰਾਪਤ ਸਿਵਲ ਹਸਪਤਾਲ ਤੋਂ ਹੀ ਹੋਣਾ ਵਾ। ਜੇ ਗਲਤ ਕਰੋਗੇ ਤਾਂ ਫਿਰ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਏਗੀ।
ਸਰ।
ਹੁਣ ਸਰ ਕਿੰਨੇ ਮਾਮਲੇ ਦਰਜ ਕੀਤੇ ਗਏ ਨੇ, ਕਿੰਨੇ ਮਾਮਲੇ ਹੋਰ ਹਲੇ ਪੈਂਡਿੰਗ ਆ ਜਿਨ੍ਹਾਂ ਦੀ ਜਾਂਚ ਰਿਪੋਰਟ ਤੁਹਾਡੇ ਕੋਲ ਆਈ ਹੈ?
ਇਸ ਸਾਲ ਹੁਣ ਤੱਕ ਕਰੀਬ ਨੌ, ਟੋਟਲ ਨੌ ਪਰਚੇ ਦਰਜ ਕਰ ਲਏ ਅਸੀਂ।
ਤੇ ਬਾਕੀਆਂ ਦੇ ਅਸੀਂ ਰਿਪੋਰਟਾਂ ਭੇਜ ਕੇ ਭੇਜੀਆਂ ਹੋਈਆਂ ਲਿਖ ਲਿਖ ਕੇ, ਤੇ ਜਿਵੇਂ ਆਊਗੀ ਅਸੀਂ ਕਾਰਵਾਈ ਕਰਦੇ ਰਵਾਂਗੇ।
ਅੱਛਾ ਸਰ, ਪਤਾ ਲੱਗਿਆ ਕਿਸੇ ਕਿਹੜੇ ਅਫਸਰ ਦੀ ਜਾਂ ਕਿਹੜੇ ਡਾਕਟਰ ਦੀ ਇਸ ਦੇ ਵਿੱਚ, ਕਿਉਂਕਿ ਰਿਪੋਰਟ ਜਿਹੜੀ ਬਣਦੀ ਆ, ਆਮ ਤੌਰ ਤੇ ਕਹਿੰਦੇ ਕਿ ਜਿਹੜਾ ਟੈਸਟ ਹੁੰਦਾ, ਡੋਪ ਟੈਸਟ ਹੁੰਦਾ, ਉਹ ਡਾਕਟਰ ਉਸ ਰਿਪੋਰਟ ਨੂੰ ਸਬਮਿਟ ਕਰਦੇ ਨੇ। ਲੱਗਦਾ ਕਿਤੇ ਨਾ ਕਿਤੇ ਕਿਸੇ ਕਲੈਰੀਕਲ ਡਿਪਾਰਟਮੈਂਟ ਜਾਂ
ਮਿਲੀ ਭੁਗਤ ਨਾਲ।
ਜਾਂ ਅਣਗਹਿਲੀ ਹੈ ਜਾਂ
ਕਿਸੇ ਦੀ ਅਣਗਹਿਲੀ ਹੈ?
ਇਹ ਤਫਤੀਸ਼ ਦਾ ਹਿੱਸਾ ਵਾ, ਇਸ ਸਟੇਜ 'ਤੇ ਕੁਛ ਕਹਿਣਾ ਨਹੀਂ ਬਣਦਾ। ਮੈਂ ਤਾਂ ਸਿਰਫ ਜਿਹੜੇ ਮੇਰੇ ਕੋਲ ਆਏ ਸੀ ਡੋਪ ਟੈਸਟ, ਸ਼ੱਕੀ ਲੱਗੇ ਵੀ ਨਹੀਂ ਸਹੀ ਲੱਗੇ ਅਤੇ ਉਹ ਭੇਜੇ, ਉਹਨਾਂ ਨੇ ਲਿਖ ਕੇ ਸਾਨੂੰ ਦੇ ਦਿੱਤਾ ਵੀ ਇਸ ਦਿਨ, ਜਿਸ ਦਿਨ ਦਾ ਇਹਨਾਂ ਨੇ ਪੇਸ਼ ਕੀਤਾ ਸੀ, ਉਸ ਦਿਨ ਉਹ ਸਿਵਲ ਹਸਪਤਾਲ ਤੋਂ ਡੋਪ ਟੈਸਟ ਹੋਇਆ ਹੀ ਨਹੀਂ।
ਜੀ।
ਉਹ ਇੱਕ ਬਹੁਤ ਸੰਵੇਦਨਸ਼ੀਲ ਮਾਮਲਾ ਵਾ, ਅਸਲਾ ਲਾਇਸੈਂਸ, ਇਹਦੀ ਦੁਰਵਰਤੋਂ ਵੀ ਹੋ ਸਕਦੀ ਹੈ, ਇਹ ਗਲਤ ਆ ਅਤੇ ਆਉਣ ਵਾਲੇ ਸਮੇਂ 'ਚ ਵੀ ਇਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਹੁਣ ਸਰ ਇਹਨਾਂ ਦੀ ਅਰੈਸਟ ਹੋ ਗਈ ਹੈ ਜਾਂ ਕੁਛ ਇਹਨਾਂ ਦੇ ਖਿਲਾਫ?
ਇਹ ਥਾਣੇ ਵਾਲੇ ਦੱਸਣਗੇ ਜੀ ਤਫਤੀਸ਼ ਦਾ ਹਿੱਸਾ। ਮੈਂ ਤਾਂ ਰਿਪੋਰਟ ਬਣਾ ਕੇ ਭੇਜਤੀ ਸੀ, ਮੁਕੱਦਮਾ ਦਰਜ ਹੋ ਗਿਆ, ਇਹ ਉਹ ਦੱਸਣਗੇ। ਮਾਨਯੋਗ ਸੀ ਪੀ ਸਾਹਿਬ ਵੱਲੋਂ ਅਤੇ ਵੱਖ-ਵੱਖ ਅਫਸਰਾਂ, ਉੱਚ ਅਫਸਰਾਂ ਵੱਲੋਂ ਸਮੇਂ-ਸਮੇਂ 'ਤੇ ਹਦਾਇਤਾਂ ਆਉਂਦੀਆਂ ਨੇ, ਜਿਹੜੇ ਅਸਲਾ ਲਾਇਸੈਂਸ ਬਣਦੇ ਨੇ, ਰੀਨਿਊ ਹੁੰਦੇ ਨੇ ਜਾਂ ਐਡੀਸ਼ਨਲ ਹੁੰਦੇ ਨੇ, ਉਹਨਾਂ ਨੂੰ ਵੈਰੀਫਿਕੇਸ਼ਨ ਵੀ ਕੀਤਾ ਜਾਵੇ। ਉਹਦੇ ਵੱਖ-ਵੱਖ ਕਾਗਜ਼ਾਤ ਅਸੀਂ ਚੈੱਕ ਕਰਦੇ ਹਾਂ। ਇਸੇ ਦੌਰਾਨ ਤਿੰਨ ਲਾਇਸੈਂਸ ਆਏ ਸੀ ਸਾਡੇ ਕੋਲੇ, ਸੰਜੀਵ ਮਲਿਕ ਨਿਊ ਸ਼ਿਵਪੁਰੀ ਦਾ ਵਾ, ਸਚਦੇਵ ਸਿੰਘ ਧਾਲੀਵਾਲ ਆ, ਇਹਦਾ ਨਵਾਂ ਲਾਇਸੈਂਸ ਸੀ ਅਤੇ ਇੱਕ ਮਨੀਸ਼ ਮਲਿਕ ਦਾ ਸੀ ਐਡੀਸ਼ਨ ਵਾਸਤੇ। ਲਾਇਸੈਂਸ ਪਹਿਲਾਂ ਬਣਿਆ ਸੀ, ਹੋਰ ਵੈਪਨ ਲੈਣ ਵਾਸਤੇ ਐਡੀਸ਼ਨ ਕਰਾਉਣ ਵਾਸਤੇ ਆਏ ਸੀ। ਜਦੋਂ ਇਹਨਾਂ ਦੇ ਡੋਪ ਟੈਸਟ ਦੀ ਰਿਪੋਰਟ ਚੈੱਕ ਕੀਤੀ, ਜੋ ਸਿਵਲ ਹਸਪਤਾਲ Ludhiana ਦੇ ਸੀ, ਤਾਂ ਉਹ ਸ਼ੱਕੀ ਲੱਗੀ ਸਾਨੂੰ। ਉਹਦੇ ਸੰਬੰਧੀ ਅਸੀਂ ਲਿਖ ਕੇ ਸਿਵਲ ਸਰਜਨ ਦਫ਼ਤਰ ਨੂੰ ਭੇਜ ਦਿੱਤਾ, ਜੋ ਪੜਤਾਲ ਤੋਂ ਬਾਅਦ ਆਇਆ ਵੀ ਉੱਥੋਂ ਸਿਵਲ ਹਸਪਤਾਲ ਤੋਂ ਇਹ ਡੋਪ ਟੈਸਟ ਨਹੀਂ ਹੋਏ, ਜਿਸ ਦੇ ਆਧਾਰ 'ਤੇ ਰਿਪੋਰਟ ਬਣਾ ਕੇ ਮਾਨਯੋਗ ਸੀ ਪੀ ਸਾਹਿਬ ਨੂੰ ਭੇਜੀ। ਉਸ ਆਧਾਰ 'ਤੇ ਮੁਕੱਦਮਾ ਨੰਬਰ ਦੋ ਸੌ ਇਕਾਹਠ, ਦੋ ਸੌ ਬਾਹਠ, ਦੋ ਸੌ ਤਰੇਹਠ ਵੱਖ-ਵੱਖ ਧਾਰਾਵਾਂ ਅਧੀਨ ਡਿਵੀਜ਼ਨ ਨੰਬਰ ਪੰਜ ਦਰਜ ਕੀਤਾ ਗਿਆ ਹੈ।
ਅ ਸਰ, ਜਿਸ ਤਰ੍ਹਾਂ ਹੁਣ ਮਾਮਲੇ ਦਰਜ ਕੀਤੇ ਗਏ ਨੇ, ਇਸ ਤੋਂ ਪਹਿਲਾਂ ਵੀ ਜਿਹੜੇ ਮਾਮਲੇ ਦਰਜ ਕੀਤੇ ਗਏ ਸੀ, ਸਰ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਜਾਂ ਜਿਹੜੇ ਲੋਕ ਅ, ਜਾਅਲੀ ਕਰਵਾਉਂਦੇ ਨੇ, ਕੀ ਉਹਨਾਂ ਨੂੰ ਤਾੜਨਾ?
ਉਹਨਾਂ ਨੂੰ ਤਾੜਨਾ ਇਹ ਹੈ ਵੀ ਗਲਤ ਕੰਮ ਨਾ ਕਰੋ, ਜੋ ਤੁਹਾਡਾ ਸਹੀ ਹੈ ਡਾਕੂਮੈਂਟ ਉਹ ਲੈ ਕੇ ਆਓ, ਆਪਣਾ ਵੈਲਿਡ ਡੋਪ ਟੈਸਟ ਕਰਾਓ, ਜੋ ਕਾਨੂੰਨ ਮੁਤਾਬਕ ਹੈ, ਮਾਨਤਾ ਪ੍ਰਾਪਤ ਸਿਵਲ ਹਸਪਤਾਲ ਤੋਂ ਹੀ ਹੋਣਾ ਵਾ। ਜੇ ਗਲਤ ਕਰੋਗੇ ਤਾਂ ਫਿਰ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਏਗੀ।
ਹੁਣ ਸਰ ਕਿੰਨੇ ਮਾਮਲੇ ਦਰਜ ਕੀਤੇ ਗਏ ਨੇ, ਕਿੰਨੇ ਮਾਮਲੇ ਹੋਰ ਹਲੇ ਪੈਂਡਿੰਗ ਆ ਜਿਨ੍ਹਾਂ ਦੀ ਜਾਂਚ ਰਿਪੋਰਟ ਤੁਹਾਡੇ ਕੋਲ ਆਈ ਹੈ?
ਇਸ ਸਾਲ ਹੁਣ ਤੱਕ ਕਰੀਬ ਨੌ, ਟੋਟਲ ਨੌ ਪਰਚੇ ਦਰਜ ਕਰ ਲਏ ਅਸੀਂ ਅਤੇ ਬਾਕੀਆਂ ਦੇ ਅਸੀਂ ਰਿਪੋਰਟਾਂ ਭੇਜ ਕੇ ਭੇਜੀਆਂ ਹੋਈਆਂ ਲਿਖ ਲਿਖ ਕੇ, ਅਤੇ ਜਿਵੇਂ ਆਊਗੀ ਅਸੀਂ ਕਾਰਵਾਈ ਕਰਦੇ ਰਵਾਂਗੇ।
ਅੱਛਾ ਸਰ, ਪਤਾ ਲੱਗਿਆ ਕਿਸੇ ਕਿਹੜੇ ਅਫਸਰ ਦੀ ਜਾਂ ਕਿਹੜੇ ਡਾਕਟਰ ਦੀ ਇਸ ਦੇ ਵਿੱਚ, ਕਿਉਂਕਿ ਰਿਪੋਰਟ ਜਿਹੜੀ ਬਣਦੀ ਆ, ਆਮ ਤੌਰ ਤੇ ਕਹਿੰਦੇ ਕਿ ਜਿਹੜਾ ਟੈਸਟ ਹੁੰਦਾ, ਡੋਪ ਟੈਸਟ ਹੁੰਦਾ, ਉਹ ਡਾਕਟਰ ਉਸ ਰਿਪੋਰਟ ਨੂੰ ਸਬਮਿਟ ਕਰਦੇ ਨੇ। ਲੱਗਦਾ ਕਿਤੇ ਨਾ ਕਿਤੇ ਕਿਸੇ ਕਲੈਰੀਕਲ
ਮਿਲੀ ਭੁਗਤ ਨਾਲ।
ਜਾਂ ਅਣਗਹਿਲੀ ਹੈ ਜਾਂ।
ਡਿਪਾਰਟਮੈਂਟ ਜਾਂ ਕਿਸੇ ਦੀ ਅਣਗਹਿਲੀ ਹੈ?
ਇਹ ਤਫਤੀਸ਼ ਦਾ ਹਿੱਸਾ ਵਾ, ਇਸ ਸਟੇਜ 'ਤੇ ਕੁਛ ਕਹਿਣਾ ਨਹੀਂ ਬਣਦਾ। ਮੈਂ ਤਾਂ ਸਿਰਫ ਜਿਹੜੇ ਮੇਰੇ ਕੋਲ ਆਏ ਸੀ ਡੋਪ ਟੈਸਟ, ਸ਼ੱਕੀ ਲੱਗੇ ਵੀ ਨਹੀਂ ਸਹੀ ਲੱਗੇ ਅਤੇ ਉਹ ਭੇਜੇ, ਉਹਨਾਂ ਨੇ ਲਿਖ ਕੇ ਸਾਨੂੰ ਦੇ ਦਿੱਤਾ ਵੀ ਇਸ ਦਿਨ, ਜਿਸ ਦਿਨ ਦਾ ਇਹਨਾਂ ਨੇ ਪੇਸ਼ ਕੀਤਾ ਸੀ, ਉਸ ਦਿਨ ਉਹ ਸਿਵਲ ਹਸਪਤਾਲ ਤੋਂ ਡੋਪ ਟੈਸਟ ਹੋਇਆ ਹੀ ਨਹੀਂ।
ਉਹ ਇੱਕ ਬਹੁਤ ਸੰਵੇਦਨਸ਼ੀਲ ਮਾਮਲਾ ਵਾ ਅਸਲਾ ਲਾਇਸੈਂਸ, ਇਹਦੀ ਦੁਰਵਰਤੋਂ ਵੀ ਹੋ ਸਕਦੀ ਹੈ, ਇਹ ਗਲਤ ਆ ਅਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਹੁਣ ਸਰ, ਇਹਨਾਂ ਦੀ ਅਰੈਸਟ ਹੋ ਗਈ ਹੈ ਜਾਂ ਕੁਛ ਇਹਨਾਂ ਦੇ ਖਿਲਾਫ?
ਇਹ ਥਾਣੇ ਵਾਲੇ ਦੱਸਣਗੇ ਜੀ, ਤਫਤੀਸ਼ ਦਾ ਹਿੱਸਾ। ਮੈਂ ਤਾਂ ਰਿਪੋਰਟ ਬਣਾ ਕੇ ਭੇਜਤੀ ਸੀ, ਮੁਕੱਦਮਾ ਦਰਜ ਹੋ ਗਿਆ, ਇਹ ਉਹ ਦੱਸਣਗੇ। ਮਾਨਯੋਗ ਸੀ ਪੀ ਸਾਹਿਬ ਵੱਲੋਂ ਅਤੇ ਵੱਖ-ਵੱਖ ਅਫਸਰਾਂ, ਉੱਚ ਅਫਸਰਾਂ ਵੱਲੋਂ ਸਮੇਂ-ਸਮੇਂ 'ਤੇ ਹਦਾਇਤਾਂ ਆਉਂਦੀਆਂ ਨੇ ਵੀ ਜਿਹੜੇ ਅਸਲਾ ਲਾਇਸੈਂਸ ਬਣਦੇ ਨੇ, ਰੀਨਿਊ ਹੁੰਦੇ ਨੇ ਜਾਂ ਐਡੀਸ਼ਨਲ ਹੁੰਦੇ ਨੇ, ਉਹਨਾਂ ਨੂੰ ਵੈਰੀਫਿਕੇਸ਼ਨ ਵੀ ਕੀਤਾ ਜਾਵੇ। ਉਹਦੇ ਵੱਖ-ਵੱਖ ਕਾਗਜ਼ਾਂ ਦਾ ਅਸੀਂ ਚੈੱਕ ਕਰਦੇ ਹਾਂ। ਇਸੇ ਦੌਰਾਨ ਤਿੰਨ ਲਾਇਸੈਂਸ ਆਏ ਸੀ ਸਾਡੇ ਕੋਲੇ, ਸੰਜੀਵ ਮਲਿਕ ਨਿਊ ਸ਼ਿਵਪੁਰੀ ਦਾ ਵਾ, ਸਚਦੇਵ ਸਿੰਘ ਧਾਲੀਵਾਲ ਆ, ਇਹਦਾ ਨਵਾਂ ਲਾਇਸੈਂਸ ਸੀ ਅਤੇ ਇੱਕ ਮਨੀਸ਼ ਮਲਿਕ ਦਾ ਸੀ ਐਡੀਸ਼ਨ ਵਾਸਤੇ। ਲਾਇਸੈਂਸ ਪਹਿਲਾਂ ਬਣਿਆ ਸੀ, ਹੋਰ ਵੈਪਨ ਲੈਣ ਵਾਸਤੇ ਐਡੀਸ਼ਨ ਕਰਾਉਣ ਵਾਸਤੇ ਆਏ ਸੀ। ਜਦੋਂ ਇਹਨਾਂ ਦੇ ਡੋਪ ਟੈਸਟ ਦੀ ਰਿਪੋਰਟ ਚੈੱਕ ਕੀਤੀ, ਜੋ ਸਿਵਲ ਹਸਪਤਾਲ ਲੁਧਿਆਣਾ ਦੀ ਸੀ, ਤਾਂ ਉਹ ਸ਼ੱਕੀ ਲੱਗੀ ਸਾਨੂੰ। ਉਹਦੇ ਸੰਬੰਧੀ ਅਸੀਂ ਲਿਖ ਕੇ ਸਿਵਲ ਸਰਜਨ ਦਫ਼ਤਰ ਨੂੰ ਭੇਜ ਦਿੱਤਾ, ਜੋ ਪੜਤਾਲ ਤੋਂ ਬਾਅਦ ਆਇਆ ਵੀ ਉੱਥੋਂ ਸਿਵਲ ਹਸਪਤਾਲ ਤੋਂ ਇਹ ਡੋਪ ਟੈਸਟ ਨਹੀਂ ਹੋਏ, ਜਿਸ ਦੇ ਆਧਾਰ 'ਤੇ ਰਿਪੋਰਟ ਬਣਾ ਕੇ ਮਾਨਯੋਗ ਸੀ ਪੀ ਸਾਹਿਬ ਨੂੰ ਭੇਜੀ। ਉਸ ਆਧਾਰ 'ਤੇ ਮੁਕੱਦਮਾ ਨੰਬਰ ਦੋ ਸੌ ਇਕਾਹਠ, ਦੋ ਸੌ ਬਾਹਠ, ਦੋ ਸੌ ਤਰੇਹਠ ਵੱਖ-ਵੱਖ ਧਾਰਾਵਾਂ ਅਧੀਨ ਡਿਵੀਜ਼ਨ ਨੰਬਰ ਪੰਜ ਦਰਜ ਕੀਤਾ ਗਿਆ ਹੈ।
ਅ, ਸਰ, ਜਿਸ ਤਰ੍ਹਾਂ ਹੁਣ ਮਾਮਲੇ ਦਰਜ ਕੀਤੇ ਗਏ ਨੇ, ਇਸ ਤੋਂ ਪਹਿਲਾਂ ਵੀ ਜਿਹੜੇ ਮਾਮਲੇ ਦਰਜ ਕੀਤੇ ਗਏ ਸੀ, ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਜਾਂ ਜਿਹੜੇ ਲੋਕ ਅ, ਜਾਅਲੀ ਕਰਵਾਉਂਦੇ ਨੇ, ਕੀ ਉਹਨਾਂ ਨੂੰ ਤਾੜਨਾ?
ਉਹਨਾਂ ਨੂੰ ਤਾੜਨਾ ਇਹ ਹੈ ਵੀ ਗਲਤ ਕੰਮ ਨਾ ਕਰੋ, ਜੋ ਤੁਹਾਡਾ ਸਹੀ ਆ ਡਾਕੂਮੈਂਟ ਉਹ ਲੈ ਕੇ ਆਓ, ਆਪਣਾ ਵੈਲਿਡ ਡੋਪ ਟੈਸਟ ਕਰਾਓ, ਜੋ ਕਾਨੂੰਨ ਮੁਤਾਬਕ ਹੈ, ਮਾਨਤਾ ਪ੍ਰਾਪਤ ਸਿਵਲ ਹਸਪਤਾਲ ਤੋਂ ਹੀ ਹੋਣਾ ਵਾ। ਜੇ ਗਲਤ ਕਰੋਗੇ ਤਾਂ ਫਿਰ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਏਗੀ।
ਸਰ,
ਹੁਣ ਸਰ, ਕਿੰਨੇ ਮਾਮਲੇ ਦਰਜ ਕੀਤੇ ਗਏ ਨੇ, ਕਿੰਨੇ ਮਾਮਲੇ ਹੋਰ ਹਲੇ ਪੈਂਡਿੰਗ ਆ ਜਿਨ੍ਹਾਂ ਦੀ ਜਾਂਚ ਰਿਪੋਰਟ ਤੁਹਾਡੇ ਕੋਲ ਆਈ ਹੈ?
ਇਸ ਸਾਲ ਹੁਣ ਤੱਕ ਕਰੀਬ ਨੌ, ਟੋਟਲ ਨੌ ਪਰਚੇ ਦਰਜ ਕਰ ਲਏ ਅਸੀਂ ਅਤੇ ਬਾਕੀਆਂ ਦੇ ਅਸੀਂ ਰਿਪੋਰਟਾਂ ਭੇਜ ਕੇ ਭੇਜੀਆਂ ਹੋਈਆਂ ਲਿਖ ਲਿਖ ਕੇ, ਅਤੇ ਜਿਵੇਂ ਆਊਗੀ ਅਸੀਂ ਕਾਰਵਾਈ ਕਰਦੇ ਰਹਾਂਗੇ।
ਅੱਛਾ ਸਰ, ਪਤਾ ਲੱਗਿਆ ਕਿਸੇ ਕਿਹੜੇ ਅਫਸਰ ਦੀ ਜਾਂ ਕਿਹੜੇ ਡਾਕਟਰ ਦੀ ਇਸ ਦੇ ਵਿੱਚ, ਕਿਉਂਕਿ ਰਿਪੋਰਟ ਜਿਹੜੀ ਬਣਦੀ ਆ, ਆਮ ਤੌਰ ਤੇ ਕਹਿੰਦੇ ਕਿ ਜਿਹੜਾ ਟੈਸਟ ਹੁੰਦਾ, ਡੋਪ ਟੈਸਟ ਹੁੰਦਾ, ਉਹ ਡਾਕਟਰ ਉਸ ਰਿਪੋਰਟ ਨੂੰ ਸਬਮਿਟ ਕਰਦੇ ਨੇ। ਲੱਗਦਾ ਕਿਤੇ ਨਾ ਕਿਤੇ ਕਿਸੇ ਕਲੈਰੀਕਲ ਡਿਪਾਰਟਮੈਂਟ ਜਾਂ
ਮਿਲੀ ਭੁਗਤ ਨਾਲ।
ਜਾਂ ਅਣਗਹਿਲੀ ਹੈ ਜਾਂ।
ਕਿਸੇ ਦੀ ਅਣਗਹਿਲੀ ਹੈ?
ਇਹ ਤਫਤੀਸ਼ ਦਾ ਹਿੱਸਾ ਵਾ, ਇਸ ਸਟੇਜ 'ਤੇ ਕੁਛ ਕਹਿਣਾ ਨਹੀਂ ਬਣਦਾ। ਮੈਂ ਤਾਂ ਸਿਰਫ ਜਿਹੜੇ ਮੇਰੇ ਕੋਲ ਆਏ ਸੀ ਡੋਪ ਟੈਸਟ, ਸ਼ੱਕੀ ਲੱਗੇ ਵੀ ਨਹੀਂ ਸਹੀ ਲੱਗੇ ਅਤੇ ਉਹ ਭੇਜੇ, ਉਹਨਾਂ ਨੇ ਲਿਖ ਕੇ ਸਾਨੂੰ ਦੇ ਦਿੱਤਾ ਵੀ ਇਸ ਦਿਨ, ਜਿਸ ਦਿਨ ਦਾ ਇਹਨਾਂ ਨੇ ਪੇਸ਼ ਕੀਤਾ ਸੀ, ਉਸ ਦਿਨ ਉਹ ਸਿਵਲ ਹਸਪਤਾਲ ਤੋਂ ਡੋਪ ਟੈਸਟ ਹੋਇਆ ਹੀ ਨਹੀਂ ਹੈ।
ਜੀ।
ਉਹ ਇੱਕ ਬਹੁਤ ਸੰਵੇਦਨਸ਼ੀਲ ਮਾਮਲਾ ਵਾ ਅਸਲਾ ਲਾਇਸੈਂਸ, ਇਹਦੀ ਦੁਰਵਰਤੋਂ ਵੀ ਹੋ ਸਕਦੀ ਹੈ, ਇਹ ਗਲਤ ਆ ਅਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਹੁਣ ਸਰ, ਇਹਨਾਂ ਦੀ ਅਰੈਸਟ ਹੋ ਗਈ ਹੈ ਜਾਂ ਕੁਛ ਇਹਨਾਂ ਦੇ ਖਿਲਾਫ?
ਇਹ ਥਾਣੇ ਵਾਲੇ ਦੱਸਣਗੇ ਜੀ, ਤਫਤੀਸ਼ ਦਾ ਹਿੱਸਾ। ਮੈਂ ਤਾਂ ਰਿਪੋਰਟ ਬਣਾ ਕੇ ਭੇਜਤੀ ਸੀ, ਮੁਕੱਦਮਾ ਦਰਜ ਹੋ ਗਿਆ, ਇਹ ਉਹ ਦੱਸਣਗੇ।